ਉਹ ਨਹੀਂ ਪਾਉਣਾ ਹੁੰਦਾ ਇੰਸਟਾ ਤੇ। ਆ ਜਾ। ਇੰਸਟਾ ਤੇ ਪਾ ਦੇ ਉਰੇ ਲਿਆ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਹੈਗਾ ਪਿੰਡ ਤੂਰ ਬੰਜਾਰਾ ਦਾ ਇੱਕ ਤਾਂ ਯਾਦਗਾਰੀ ਗੇਟ ਬਣਵਾਇਆ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ ਦਾ ਨਾਂ ਹੈਗਾ ਸਰਪੰਚ ਸਾਹਿਬ ਹਰਪ੍ਰੀਤ ਸਿੰਘ। ਦੇਖੋ ਬੱਸ ਅੱਡਾ ਕਿੰਨਾ ਸੋਹਣਾ ਬਣਾਇਆ ਹੋਇਆ ਹੈ। ਅਸੀਂ ਤਾਂ ਕਹਿੰਦੇ ਕਿ ਇਦਾਂ ਦੇ ਸਰਪੰਚ ਪਿੰਡ-ਪਿੰਡ ਹੋਣੇ ਚਾਹੀਦੇ ਆ। ਸਾਡਾ ਦਿਲ ਖੁਸ਼ ਹੋ ਗਿਆ। ਅਸੀਂ ਹਰ ਵਾਰੀ ਜਦੋਂ ਦਿੜਬੇ ਪਾਤੜਾਂ ਲੰਘਦੇ ਸੀ ਨਾ, ਆ ਬੱਸ ਅੱਡਾ ਦੇਖ ਕੇ ਲੰਘ ਜਾਂਦੇ ਸੀ ਕਿ ਮੈਂ ਕਹਿੰਦੀ ਹੁੰਦੀ ਸੀ ਕਿ ਕਮਲ ਵੀਡੀਓ ਜ਼ਰੂਰ ਬਣਾਉਣੀ ਆ। ਦੇਖੋ ਵੀਰ ਨੇ ਕਿੰਨਾ ਸੋਹਣਾ ਉਪਰਾਲਾ ਕੀਤਾ ਹੋਇਆ ਠੰਡੇ ਪਾਣੀ ਵਾਸਤੇ ਉਧਰ। ਹਾਂ, ਕਹਿੰਦੇ ਨਹੀਂ ਹੁੰਦੇ ਕਮਲ, ਕਹਿੰਦੇ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ ਹੈ। ਤੁਸੀਂ ਐਂ ਦੇਖੋ, ਜਦੋਂ ਸਰਪੰਚ ਸਾਹਿਬ ਨੇ ਹਨਾ ਗੇਟ ਤੇ ਬੱਸ ਅੱਡਾ ਹੀ ਆਪਣਾ ਇੰਨਾ ਸੋਹਣਾ ਬਣਾਇਆ ਹੋਇਆ, ਪਿੰਡ ਦੇ ਵਿੱਚ ਤਾਂ ਬਹੁਤ ਸੋਹਣੇ ਕੰਮ ਕੀਤੇ ਹੋਣਗੇ।
ਤੇ ਤੂੰ ਇੱਕ ਚੀਜ਼ ਹੋਰ ਦੇਖੀ, ਮੈਂ ਨਾ ਇੱਕ ਵੀਡੀਓ ਦੇਖੀ ਸੀਗੀ ਇੱਕ ਸਰਪੰਚ ਸਾਹਿਬ ਦੀ, ਤੇ ਉਹ ਪਤਾ ਨਹੀਂ ਕਿਹੜਾ ਪਿੰਡ ਸੀ, ਹੁਣ ਮੇਰੇ ਧਿਆਨ 'ਚ ਨਹੀਂ। ਤੇ ਉਹ ਸਰਪੰਚ ਨੇ ਮਤਲਬ ਹਨਾ ਸਾਰੇ ਪਿੰਡ 'ਚ ਤਾਂ ਇੱਕ ਵਾਈਫਾਈ ਫ੍ਰੀ ਕਰਿਆ ਹੋਇਆ ਹਨਾ ਟੋਟਲੀ, ਮਤਲਬ ਜਿਹੜੇ ਵੀ ਗਰੀਬ ਗੁਰਬੇ ਨਹੀਂ ਉਹ ਕਰ ਸਕਦੇ, ਨੈਟ ਪੈਕ ਪਵਾ ਸਕਦੇ ਜਾਂ ਕੁਝ ਵੀ।
ਹਾਂ, ਕਿ ਚਾਅ ਤਾਂ ਹਰ ਇੱਕ ਦਾ ਹੁੰਦਾ ਹੈ ਨਾ।
ਹਾਂ, ਹਰੇਕ ਦਾ ਹੁੰਦਾ। ਤੇ ਬਾਕੀ ਉਹਨਾਂ ਨੂੰ ਸਾਰਾ ਪਿੰਡ ਨੂੰ ਵਾਈਫਾਈ ਫ੍ਰੀ ਆ, ਤੇ ਦੂਜਾ ਸਾਰੇ ਪਿੰਡ 'ਚ ਲਾਈਟਾਂ ਆਲ ਓਵਰ, ਵੀ ਕਿਤੇ ਵੀ ਹਨੇਰਾ ਨਹੀਂ ਪੈਂਦਾ, ਵੀ ਸਾਰਾ ਜਿਵੇਂ ਜਿਹੋ ਜਿਹਾ ਦਿਨ ਹੋ ਗਿਆ ਉਹੋ ਜਿਹੀ ਰਾਤ ਹੋ ਗਈ ਹਨਾ। ਮਤਲਬ ਹੋਰ ਵੀ ਕਈ ਬਹੁਤ ਸਹੂਲਤਾਂ ਨੇ, ਉਹ ਤਾਂ ਉਹਦਾ ਪਿੰਡ ਅਸਲ 'ਚ ਜਾ ਕੇ ਦੇਖਣ ਵਾਲਾ ਗਾ। ਤੇ ਆ ਵੀ ਮਤਲਬ ਜੇ ਇਹੋ ਜਿਹੇ ਸਰਪੰਚ ਹੋਣ ਤਾਂ ਪਿੰਡ ਦਾ ਵਿਕਾਸ ਬਹੁਤ ਵਧੀਆ ਹੋਇਆ ਕਰਿਆ।
ਬਹੁਤ ਵਧੀਆ।
ਦੇਖ ਸਕਦੇ ਹੋ ਵੀ ਸਾਰੇ ਜਾਣੇ, ਆ ਬੱਸ ਸਟੈਂਡ ਕਿੰਨਾ ਸੋਹਣਾ ਬਣਾਇਆ ਹੋਇਆ ਨਾ।
ਮੈਨੂੰ ਤਾਂ ਐਂ ਲੱਗਦਾ ਵੀ 10-20 ਲੱਖ ਰੁਪਏ ਤਾਂ ਇੱਥੇ ਇੱਥੇ ਹੀ ਲਾਇਆ ਹੋਣਾ ਸਰਪੰਚ ਸਾਹਿਬ ਨੇ।
ਜਾਂਦਾ ਵੀ ਹਾਂ ਪਿੰਡ
ਇਧਰੋਂ ਗਾਠੜੀ ਘਰ ਬਣਾਇਆ ਹੋਇਆ, ਦੇਖੋ ਕਿੰਨਾ ਸੋਹਣਾ ਬਣਾਇਆ, ਬਹੁਤ ਸੋਹਣਾ ਬਣਾਇਆ। ਸਰਪੰਚ ਸਾਹਿਬ, ਤੁਹਾਨੂੰ ਦਿਲੋਂ ਸਲੂਟ ਹੈ ਕਿ ਤੁਸੀਂ ਇੰਨਾ ਸੋਹਣਾ ਕੰਮ ਕੀਤਾ ਹੋਇਆ ਹੈ।
ਇੱਥੋਂ ਪਤਾ ਲੱਗ ਜਾਂਦਾ ਵੀ ਬੰਦਾ ਮਿਹਨਤੀ ਤੇ ਮਤਲਬ ਉਹਦੇ ਵਾਲਾ ਸੋਚ ਵਿਚਾਰ।
ਸੋਚ ਵੀ ਸੋਚ ਉੱਚੀ ਆ। ਬੰਦਾ ਬਹੁਤ ਸੋਹਣੀ ਸੋਚ ਰੱਖਦਾ ਨਾ।
ਤੇ ਹਜੇ ਤਾਂ ਆਪਾਂ ਖੈਰ ਬਾਹਰੋਂ ਦੇਖ ਰਹੇ ਹਾਂ, ਹਜੇ ਪਿੰਡ 'ਚ ਵੀ ਬਹੁਤ ਕੁਝ ਹੋ ਸਕਦਾ।
ਮੈਂ ਸੋਚਿਆ ਕਮਲ ਕਦੇ ਟਾਈਮ ਕੱਢ ਕੇ ਆਵਾਂਗੇ, ਹੁਣ ਸਮੇਂ ਦੀ ਘਾਟ ਹੈ, ਵੀ ਆਪਾਂ ਸਰਪੰਚ ਸਾਹਿਬ ਨੂੰ ਮਿਲ ਕੇ ਜ਼ਰੂਰ ਜਾਵਾਂਗੇ ਨਾ।
ਮਿਲ ਕੇ ਜਾਵਾਂ। ਤੇ ਤੂੰ ਇੱਧਰੋਂ ਦੇਖ ਆ ਕੇ ਕਿੰਨਾ ਵਧੀਆ ਬਣਾਇਆ ਹੋਇਆ।
ਬਹੁਤ ਸੋਹਣਾ ਬਣਾਇਆ ਹੋਇਆ। ਇਹ ਰੱਬੀ ਰੂਹਾਂ ਹੁੰਦੀਆਂ ਨੇ ਕਮਲ, ਇਹੋ ਜਿਹੀਆਂ ਚੰਗੀ, ਸੁੱਚੀ ਤੇ ਉੱਚੀ ਸੋਚ ਵਾਲੇ ਇਨਸਾਨ ਹਨਾ ਦੁਨੀਆ ਤੇ ਬਹੁਤ ਘੱਟ ਹੁੰਦੇ ਨੇ। ਮੈਨੂੰ ਐਵੇਂ ਲੱਗਦਾ ਜਿਵੇਂ ਆ ਬੱਸ ਸਟੈਂਡ ਦੇਖ ਕੇ ਤੇ ਉਹ ਯਾਦਗਾਰੀ ਜਿਹੜਾ ਗੇਟ ਬਣਾਇਆ ਕਿ ਇਹ ਰੱਬੀ ਰੂਹ ਹੈ ਹਨਾ। ਇਹ ਇਨਸਾਨ ਜੋ ਵੀ ਆ, ਆਪਾਂ ਦੇਖਿਆ ਨਹੀਂ ਹੈਗਾ, ਉਹਦੇ ਦਰਸ਼ਨ ਨਹੀਂ ਕੀਤੇ ਹੈਗੇ, ਪਰ ਇਹ ਜੋ ਵੀ ਇਨਸਾਨ ਹੈ ਇੱਕ ਰੱਬੀ ਰੂਹ ਹੈ, ਉੱਚੀ ਤੇ ਸੁੱਚੀ ਸੋਚ ਦਾ ਮਾਲਕ ਹੈ। ਸਰਪੰਚ ਸਾਹਿਬ, ਤੁਹਾਡਾ ਦਿਲੋਂ ਅਸੀਂ ਫੇਰ ਫੇਰ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਸੋਹਣਾ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ। ਦੇਖੋ ਬੈਠਣ ਵਾਸਤੇ ਕਿੰਨੀਆਂ ਸੋਹਣੀਆਂ ਆਹ ਚੇਅਰ ਬਣਾਈਆਂ ਹੋਈਆਂ ਨੇਗੀਆਂ ਨਾ, ਬਹੁਤ ਹੀ। ਕੀ ਕਹਿਣਾ ਚਾਹੇਗਾ ਸਰਪੰਚ ਸਾਹਿਬ ਬਾਰੇ ਕਮਲ, ਦੋ ਸ਼ਬਦ?
ਬਾਰੇ ਵੀ ਬਹੁਤ ਵਧੀਆ ਕੰਮ ਕੀਤਾ ਹਨਾ, ਮਤਲਬ ਬਹੁਤ ਹੀ ਘੱਟ ਬੰਦੇ ਹੁੰਦੇ ਤੁਹਾਡੇ ਵਰਗੇ ਜਿਹੜੇ ਮਤਲਬ ਇਹੋ ਜਿਹਾ ਕੰਮ ਕਰਦੇ ਨੇ।
ਮਤਲਬ ਜੇ ਦੇਖਿਆ ਜਾਵੇ ਅਸੀਂ ਆਪਦੇ ਪਿੰਡਾਂ ਵੀ ਨਹੀਂ ਲਾਈਏ ਤਾਂ ਇਹ ਜਿਹਾ ਕੁਝ
ਪਤਾ ਕੀ ਹੁੰਦਾ ਕਮਲ, ਆ ਦੇਖੋ, ਕਹਿੰਦੇ ਸੱਚੀ ਗੱਲ ਹਰ ਇੱਕ ਨੂੰ ਬੁਰੀ ਲੱਗਦੀ ਹੈ ਹਨਾ। ਕੜਮ ਚੌਧਰੀ ਹੁੰਦੇ ਨੇ ਪਿੰਡਾਂ ਦੇ ਵਿੱਚ। ਹਰ ਕੋਈ ਇਹ ਕਹਿੰਦਾ ਵੀ ਮੈਂ ਪਹਿਲੀ ਗੱਲ ਤਾਂ ਦੋਸਤੀਆਂ ਜਾਂ ਇਹ ਮਿੱਤਰਤਾ ਇਹ ਨਿਭਾਈਆਂ ਜਾਂਦੀਆਂ ਹੁੰਦੀਆਂ ਨੇ, ਇਹੋ ਜਿਹੀਆਂ ਚੀਜ਼ਾਂ ਵੱਲ ਬਹੁਤ ਘੱਟ ਧਿਆਨ ਦਿੰਦੇ ਨੇ। ਠੀਕ ਆ, ਇਹ ਸੱਚਾਈ ਹੈ। ਪਰ ਇਹ ਸਰਪੰਚ ਸਾਹਿਬ ਵਰਗੇ ਮੈਨੂੰ ਨਹੀਂ ਲੱਗਦਾ ਵੀ ਕਿਤੋਂ ਦਾ ਵੀ ਕੋਈ ਸਰਪੰਚ। ਆਪਾਂ ਇਹ ਕਹਿੰਦੇ ਆ ਵੀਰੇ, ਕੋਈ ਵੀ ਪਿੰਡ ਦਾ ਸਰਪੰਚ ਬਣਦਾ ਹਨਾ, ਐਦਾਂ ਦੇ ਕੰਮ ਜ਼ਰੂਰ ਕਰਿਆ ਕਰੋ। ਦੇਖੋ ਕਿੰਨਾ ਸੋਹਣਾ ਲੱਗਦਾ ਦੇਖਣ ਵਾਲੇ ਨੂੰ ਹਰ ਕੋਈ ਇੱਥੇ ਨਾ। ਅਸੀਂ ਜਦੋਂ ਆ ਵੀਡੀਓ ਬਣਾਉਣ ਲਈ ਉਤਰੇ ਸੀਗੇ, ਇੱਥੇ ਵੀ ਘੱਟੋ ਘੱਟ 10-15 ਗੱਡੀਆਂ ਖੜੀਆਂ ਸੀ, ਉਹ ਫੋਟੋਆਂ ਕਰਵਾ ਰਹੇ ਸੀਗੇ ਆ ਬੱਸ ਅੱਡੇ ਕੋਲ ਖੜ ਕੇ।
ਹਾਂ, ਮਤਲਬ ਲੋਕੇਸ਼ਨ ਹੀ ਇਦਾਂ ਦੀ ਬਣ ਗਈ ਕਿਉਂਕਿ ਮਨ ਕਰਦਾ ਵੀ ਇੱਥੇ ਫੋਟੋ ਕਰਾਈਏ ਯਾਰ, ਵੀ ਬਹੁਤ ਘੈਂਟ ਜਗ੍ਹਾ ਹੋ ਗਈ ਹੈ।
ਬਹੁਤ ਸੋਹਣੀ ਬਣੀ।
ਹਰੇਕ ਦੀ ਦਿਲ ਕਰਦਾ, ਚਲੋ ਆਪਾਂ ਵੀ ਰੁਕੇ, ਆਪਾਂ ਚੱਲ ਅੱਗੇ ਤੋਂ ਆ।
ਧੰਨਵਾਦ ਸਰਪੰਚ ਸਾਹਿਬ ਤੁਹਾਡਾ, ਬਹੁਤ ਹੀ ਮਨ ਖੁਸ਼ ਹੋ ਗਿਆ ਤੁਹਾਡਾ ਆਹ ਯਾਦਗਾਰੀ ਗੇਟ ਦੇਖ ਕੇ ਤੇ ਆਹ ਬੱਸ ਅੱਡਾ ਦੇਖ ਕੇ, ਕਿਉਂਕਿ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ ਹਨਾ। ਬਹੁਤ ਸੋਹਣਾ, ਬਹੁਤ ਸੋਹਣਾ। ਜੇ ਸਰਪੰਚ ਸਾਹਿਬ ਤੁਹਾਡੇ ਕੋਲੇ ਵੀਡੀਓ ਪਹੁੰਚੀ ਤਾਂ ਇੱਕ ਕਮੈਂਟ ਜ਼ਰੂਰ ਕਰ ਦਿਓ। ਉਮੀਦ ਕਰਦੇ ਹਾਂ ਕਿ ਸਾਡੀ ਵੀਡੀਓ ਤੁਹਾਨੂੰ ਬਹੁਤ ਸੋਹਣੀ ਲੱਗੀ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਿੰਡ ਹੈਗਾ ਜੀ ਤੂਰ ਬੰਜਾਰਾ। ਧੰਨਵਾਦ ਜੀ।